ਸਰਦਾਰ ਗੁਰਚਰਨ ਸਿੰਘ ਜੀ ਕਰੋ।
ਲੈਂਡ ਪੁਲਿੰਗ
ਭਾਸ਼ਣ ਨਹੀਂ ਦੇਣਾ, ਗੱਲ ਕਰਨੀ ਆ ਦੋ ਗੱਲਾਂ। ਲੁੱਟੇ ਜਾ ਰਹੇ ਪੰਜਾਬ ਦੇ ਖਿਲਾਫ ਅੱਜ ਜਗਰਾਓਂ ਦੇ ਆਲੇ ਦੁਆਲੇ ਦੇ ਹਲਕੇ ਦੇ ਲੋਕਾਂ ਨੇ ਇਸ ਸਰਕਾਰ ਨੂੰ ਜਗਾਉਣ ਵਾਸਤੇ, ਇਹਨੂੰ ਸਮਝਾਉਣ ਵਾਸਤੇ, ਇਤਿਹਾਸ ਦਾ ਪੰਨਾ ਇਹਨੂੰ ਦਿਖਾਉਣ ਵਾਸਤੇ ਅੱਜ ਸਾਂਝੇ ਤੌਰ ਤੇ ਇਕੱਠ ਕੀਤਾ ਹੈ ਚੌਕ ਦੇ ਵਿੱਚ। ਇੱਥੋਂ ਦੀ ਸਰਕਾਰ ਕਹਿੰਦੀ ਇਕੱਠ ਨਹੀਂ ਹੋਣ ਦੇਣਾ, ਕਹਿੰਦੇ ਇੱਧਰਲਿਆਂ ਨੂੰ ਇੱਥੇ ਥਾਣੇ ਦੇ ਪੁਲ ਤੇ ਰੋਕ ਲੈਣਾ, ਇੱਧਰਲਿਆਂ ਨੂੰ ਸਤਲੁਜ ਵਾਲੇ ਤੇ, ਇੱਧਰ ਨਾਨਕਸਰ ਰੋਕ ਲੈਣਾ, ਇੱਧਰੋਂ ਕਿਸੇ ਨੂੰ ਇੱਥੇ ਵੜਨ ਨਹੀਂ ਦੇਣਾ। ਤੇ ਹੋਇਆ ਕੀ? ਆਹ ਤੁਹਾਡੇ ਸਾਹਮਣੇ ਆ। ਭਰਾਵੋ, ਤੁਹਾਡੇ ਸਾਰਿਆਂ ਦੇ ਜਜ਼ਬੇ ਨੂੰ ਸਤਿਕਾਰ ਦਿੰਦਾ ਹੋਇਆ, ਸਲਾਮ ਕਰਦਾ ਹੋਇਆ, ਫਤਿਹ ਬੁਲਾਉਣਾ, ਫਤਿਹ ਗੱਜ ਕੇ ਬੁਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ, ਮੈਨੂੰ ਇੰਨਾ ਕੁ ਪਤਾ ਹੈ ਕਿ ਤੁਹਾਨੂੰ ਇਹ ਗੱਲ ਦੱਸਣ ਦੀ ਲੋੜ ਨਹੀਂ ਕਿ ਸਾਡੇ ਨਾਲ ਕੀ ਹੋਇਆ। ਗੱਲ ਕਰਨ ਦੀ ਲੋੜ ਆ ਕਿ ਆਹ ਜਿੰਨਾ ਸਾਰਾ ਲਾਣਾ ਬਾਣਾ ਇਕੱਠਾ ਹੋਇਆ, ਕੋਈ ਕਿਸੇ ਝੰਡੇ ਵਾਲਾ, ਕੋਈ ਕਿਸੇ ਝੰਡੇ ਵਾਲਾ, ਆਹ ਸਾਡੇ ਹਰੀਆਂ ਪੱਗਾਂ ਦੇ ਵੀ ਕਈ ਝੰਡੇ ਭਰਾਵਾਂ ਨੇ, ਵੀ ਸਾਰੇ ਝੰਡੇ ਆ ਗਏ। ਇੱਥੇ ਅਕਾਲੀ ਵੀ ਆ ਗਏ ਤੇ ਕਾਂਗਰਸੀ ਵੀ ਆ ਗਏ, ਸਾਡਾ ਇੱਥੋਂ ਦਾ ਜਿਹੜਾ ਐਮਪੀ ਵੀ ਆ ਗਿਆ। ਇੱਥੇ ਕੋਈ ਪਾਰਟੀ ਨਹੀਂ, ਸਾਰੇ ਹਾਜ਼ਰ, ਇੱਕੋ ਹੀ ਗੈਰ ਹਾਜ਼ਰ ਆ, ਕਿਉਂਕਿ ਉਹ ਪੰਜਾਬੀ ਨਹੀਂ ਹੈਗੇ। ਉਹ 92 ਗੁੱਗੇ ਭੇਜੇ, ਉਹ ਪੰਜਾਬੀ ਨਹੀਂ ਹੈਗੇ। ਇਸ ਕਰਕੇ ਨਹੀਂ ਆਏ ਕਿ ਉਹ ਸਾਰੇ ਦਿੱਲੀ ਵਾਲੇ ਆ। ਤੇ ਮੈਂ ਇੱਕੋ ਗੱਲ ਤੁਹਾਨੂੰ ਦੱਸਣੀ ਚਾਹੁੰਦਾ, ਲੋਕ ਤੁਹਾਨੂੰ ਯਾਦ ਕਰਦੇ ਆ, ਲੋਕ ਇਤਿਹਾਸ ਦੀ ਕਿਤਾਬ ਤੁਹਾਨੂੰ ਪੜ੍ਹਨਾ ਚਾਹੁੰਦੇ ਆ ਕਿ ਇਸ ਪੰਜਾਬ ਦੇ ਵਿੱਚ ਜਦ ਵੀ ਕਿਤੇ ਹਮਲਾ ਹੋਇਆ ਤੇ ਪੰਜਾਬੀਆਂ ਨੇ ਇਹੋ ਜਿਹੀਆਂ ਪੂਛਾਂ ਚੁਕਾਈਆਂ ਅਬਦਾਲੀ ਵਰਗੇ ਦੀਆਂ, ਉਹ ਖੈਬਰ ਦਰਾ ਦੁਬਾਰਾ ਟੱਪਣ ਨਹੀਂ ਦਿੱਤਾ, ਨਾਕਾ ਲਾਤਾ ਹਰੀ ਸਿੰਘ ਨਲੂਏ ਨੇ। ਉਹਦੇ ਵਾਰਸ ਹੋ ਤੁਸੀਂ। ਅੱਜ ਧੜਿਆਂ 'ਚ ਵੰਡੇ ਹੋ, ਇਸ ਕਰਕੇ ਤੁਹਾਨੂੰ ਮਾਰ ਵਿਗੜ ਰਹੀ ਹੈ। ਉਹ ਇਹਨਾਂ ਦੀ ਕੀ ਔਕਾਤ ਹੈ ਕਿ ਇਹ ਤੁਹਾਡਾ 24,000 ਏਕੜ ਲੁਧਿਆਣੇ ਕੱਲੇ ਦਾ ਹੜੱਪ ਕਰਕੇ ਲੈ ਜਾਣ। ਕਾਰਨ ਇੱਕੋ ਹੀ ਆ ਕਿ ਤੁਹਾਨੂੰ ਛੋਟਾ ਛੋਟਾ ਕਰਕੇ ਵੰਡ ਦਿੰਦੇ ਆ। ਥਾਣੇਦਾਰ ਭਰਾ ਇਹਨੂੰ ਬਿਠਾ ਲੈਂਦਾ, ਐਸਐਸਪੀ ਇਹਨੂੰ ਬਿਠਾ ਲੈਂਦਾ, ਆ ਦੂਜਾ ਕੋਈ ਆਉਂਦਾ ਇੱਥੇ ਇਹਨੂੰ ਬਿਠਾ ਦਿੰਦਾ, ਆ ਤੇਰੀ ਪੂਛ ਨਾਲ ਚੇਅਰਮੈਨੀ ਲਾਤੀ, ਤੇਰੇ ਨਾਲ ਫਲਾਨਾ ਲਾਤਾ। ਤੇ ਅਸੀਂ ਝੰਡਾ ਚੱਕ ਕੇ ਤੁਰੇ ਫਿਰਦੇ ਆ। ਕਿਹਦਾ ਝੰਡਾ ਚੱਕੀ ਫਿਰਦੇ ਆ? ਓਏ ਕੇਜਰੀਵਾਲ ਦਾ ਝੰਡਾ ਚੱਕੀ ਤੁਰੇ ਫਿਰਦੇ ਹੋ। ਸਭ ਤੋਂ ਵੱਡੀ ਸ਼ਰਮ ਉਦੋਂ ਆਉਂਦੀ ਆ, ਕੱਲ੍ਹ ਇੱਕ ਖਬਰ ਆ ਰਹੀ ਆ, ਉਸ ਖਬਰ ਪੰਜਾਬ ਦੀ ਆ, ਕਹਿੰਦੇ ਜੀ ਪੰਜਾਬ 'ਚ ਵਿੱਦਿਆ ਦੀ ਕ੍ਰਾਂਤੀ ਆ ਗਈ ਆ। ਤੇ ਉਸ ਕ੍ਰਾਂਤੀ ਦਾ ਖੁਲਾਸਾ ਕੌਣ ਕਰ ਰਿਹਾ?
ਮੈਂ ਵੀ ਸ਼ਰਮ ਨਾਲ ਡੁੱਬਿਆ, ਤੁਸੀਂ ਵੀ ਡੁੱਬੋ। ਕੇਜਰੀਵਾਲ ਜਿਹੜਾ ਦਿੱਲੀ ਤੋਂ ਕੱਢਿਆ ਹੋਇਆ ਬੰਦਾ, ਦਿੱਲੀ ਵਾਲੇ ਕਹਿੰਦੇ ਆ ਇੱਥੇ, ਉਹਦੀ ਜੁਰਤ ਨਹੀਂ ਹੈਗੀ ਦਿੱਲੀ ਵਿੱਚ ਆਉਣ ਦੀ, ਉਹ ਸ਼ਰਨ ਲੈ ਕੇ ਬੈਠਾ ਪੰਜਾਬ ਦੇ ਵਿੱਚ, ਪਰ ਤੁਹਾਡੇ ਸਿਰ ਤੇ ਬੈਠਾ। ਅੱਜ ਹੋਰ ਕੁਝ ਨਹੀਂ, ਇੱਕ ਗੱਲ ਤਾਂ ਕਰ ਲਓ। ਮੈਂ ਨਾ ਕਈ ਵਾਰੀ ਦੇਖਦਾ ਹੁੰਦਾ ਆਪਣੇ ਭਰਾ ਜਜ਼ਬਾਤੀ ਜਿਹੜੇ ਆ, ਜਿਹੜੇ ਬਾਕੀਆਂ ਪਾਰਟੀਆਂ ਨੂੰ ਆ ਮਾੜੇ ਆ ਚੰਗੇ, ਮੈਂ ਇਸ ਗੱਲ 'ਚ ਅੱਜ ਪੈਣਾ ਨਹੀਂਗਾ, ਕਿਉਂਕਿ ਅੱਜ ਆਪਾਂ ਇੱਕ ਸੰਜਮ ਤੇ ਇੱਕ ਕਾਇਦੇ ਵਿੱਚ ਬੱਝੇ ਹੋਏ ਆ, ਦੁਸ਼ਮਣ ਨੂੰ ਭਜਾਉਣਾ ਇਕੱਠੇ ਹੋ ਕੇ। ਉਹਨੂੰ ਫੜ ਕੇ ਲੈ ਗਏ ਦਿੱਲੀ, ਕੇਜਰੀਵਾਲ ਦੇ ਘਰੇ ਚਾਰ ਕੈਮਰੇ ਲਾ ਤੇ ਕਹਿੰਦੇ ਜਾ ਵੀ ਜਾ ਕੇ ਕੇਜਰੀਵਾਲ ਦੇ ਪੈਰਾਂ ਵਿੱਚ ਪੱਗ ਰੱਖ ਦੇ। ਥੋੜ੍ਹੀ ਜਿਹੀ ਅਰਕ ਸੀ, ਪੰਜਾਬ ਦਾ ਪਾਣੀ ਪੀਤਾ ਤੇ ਉਹ ਗਿਆ, ਉਹਨੇ ਐਂ ਜੇ ਕਰਕੇ ਲਾਇਆ, ਉਹ ਕਹਿੰਦੇ ਨਾ, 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 ਨਾ। ਉਹ ਕਹਿੰਦੇ ਕੱਟ ਕਰੋ ਵੀ ਦੁਬਾਰਾ ਹੋਣੀ ਆ ਵੇ ਸ਼ੂਟਿੰਗ। ਦੂਜੀ ਵਾਰੀ ਗਿਆ, ਥੋੜ੍ਹਾ ਜਿਹਾ ਐਂ ਕੀਤਾ। ਉਹ ਕਹਿੰਦੇ ਪੰਜਾਬੀ ਸਮਝਾਇਆ, ਪੱਗ ਹੈ ਤੇਰੇ ਸਿਰ ਤੇ ਪੰਜਾਬ ਦੀ, ਕੇਜਰੀਵਾਲ ਦੇ ਪੈਰ 'ਚ ਰੱਖੇਗਾ ਤਾਂ ਤੈਨੂੰ ਮੁੱਖ ਮੰਤਰੀ ਬਣਾਵਾਂਗੇ। ਪੰਜਾਬ ਦੀ ਪੱਗ ਕੇਜਰੀਵਾਲ ਦੇ ਪੈਰ 'ਚ ਰੱਖ ਕੇ ਜਿਹੜਾ ਮੁੱਖ ਮੰਤਰੀ ਬਣਿਆ, ਉਹ ਤੁਹਾਡਾ ਕੀ ਸਵਾਰ ਸਕਦਾ? ਮੈਂ ਦੋ ਨਾਅਰੇ ਲਾਉਣੇ ਆ, ਗੱਲ ਲੰਬੀ ਨਹੀਂ ਕਰਨੀ, ਗੱਲ ਖਤਮ ਕਰਨੀ ਆ। ਮੈਂ ਨਾਅਰੇ ਲਾਉਣੇ ਆ ਕਿ ਤਖਤ ਬਦਲਾਂਗੇ, ਤਾਜ ਬਦਲਾਂਗੇ, ਬੇਈਮਾਨਾਂ ਦਾ ਹੁਣ ਰਾਜ ਬਦਲਾਂਗੇ। ਇਹ ਨਾਅਰੇ ਤੁਹਾਡੇ ਅੰਦਰੋਂ ਛਾਤੀ ਚੋਂ ਆਉਣੀ ਚਾਹੀਦੀ ਆਵਾਜ਼। ਤੁਹਾਨੂੰ ਆਪਣੀ ਮਾਂ ਦਾ ਦੁੱਧ ਪੀਤੇ ਦੀ ਕਸਮ ਹੈ, ਅੱਜ ਇਸ ਪੰਜਾਬ ਦੀ ਕਸਮ ਹੈ ਕਿ ਤੁਹਾਡੀ ਇਹ ਜਜ਼ਬਾ, ਤੁਹਾਡਾ ਨਾਅਰਾ ਜਿਹੜਾ ਇਹਨਾਂ ਲੋਕਾਂ ਨੂੰ ਪੰਜਾਬ ਦੇ ਵਿੱਚ ਪੈਦਾ ਕਰੇਗਾ। ਕੇਜਰੀਵਾਲ ਤੇ ਉਹਦੇ 40 ਚੋਰ ਕਰਿਆ, ਉਹਨਾਂ ਨੂੰ ਇੱਥੋਂ ਆਪਾਂ ਪਰਦਾ ਰਸਤਾ ਦਿਖਾਵਾਂਗੇ। ਸੋ ਮੈਂ ਇਹ ਪੂਰਾ ਜੋਸ਼ ਨਾਲ ਗੱਲ ਕਰਨੀ ਤੁਸੀਂ। ਬੋਲੇ ਸੋ ਨਿਹਾਲ। ਥੋੜ੍ਹੀ ਗੱਲ ਬਣੀ ਹੈ, ਪੂਰੀ ਬਣਾਉਣੀ ਹੈ। ਤਖਤ ਬਦਲਾਂਗੇ, ਤਾਜ ਬਦਲਾਂਗੇ,
ਬੇਈਮਾਨਾਂ ਦਾ ਰਾਜ ਬਦਲਾਂਗੇ।
ਮਾਤਾ ਨੂੰ ਬੇਨਤੀ ਆ, ਤੁਹਾਡੇ ਤੋਂ ਬਗੈਰ ਸਾਡੀ ਗੱਡੀ ਨਹੀਂ ਚੱਲਣੀ। ਤੁਹਾਡੀ ਬਾਂਹ ਖੜ੍ਹੀ ਹੋਣੀ ਚਾਹੀਦੀ ਆ। ਤਖਤ ਬਦਲਾਂਗੇ, ਤਾਜ ਬਦਲਾਂਗੇ,
ਬੇਈਮਾਨਾਂ ਦਾ ਰਾਜ ਬਦਲਾਂਗੇ।
ਤਖਤ ਬਦਲਾਂਗੇ, ਤਾਜ ਬਦਲਾਂਗੇ,
ਬੇਈਮਾਨਾਂ ਦਾ ਰਾਜ ਬਦਲਾਂਗੇ।
ਬਹੁਤ ਧੰਨਵਾਦ ਤੁਸੀਂ ਸਾਰਿਆਂ ਨੇ ਸਮਾਂ।